ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ। ਆਲ੍ਹਣਾ ਮੇਰੇ ਦਿਲ 'ਚ ਖੁਸ਼ੀਆਂ ਪਾਣ ਦੀ ਕੀਤੀ ਹੈ ਹਾਂ, ਤੇਰੇ ਨਾਂ 'ਤੇ ਪੈ ਗਏ ਨੇ ਮੇਰੀਆਂ ਰਾਹਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਆਉਣ ਦੇ ਹੋਠਾਂ 'ਤੇ ਅੱਜ ਹੈ ਮਹਿਕ ਨੇ ਪਾਈ ਸਰਾਂ, ਟੁਰਦਾ ਟੁਰਦਾ ਰੁਕ ਗਿਆ ਹੈ ਵੇਖ ਕੇ ਤੈਨੂੰ ਸਮਾਂ। ਹੈ ਤੂੰ ਆਈ ਮੇਰੇ ਘਰਾਂ। ਲੈ ਲਈ ਕਲੀਆਂ ਨੇ ਭੌਰਾਂ ਨਾਲ ਅੱਜ ਚੌਥੀ ਹੈ ਲਾਂ, ਤੇਰੀ ਹਰ ਇੱਕ ਪੈੜ 'ਤੇ ਹੈ ਤਿਤਲੀਆਂ ਰੱਖੀ ਜ਼ਬਾਂ। ਹੈ ਤੂੰ ਆਈ ਮੇਰੇ ਘਰਾਂ। ਆ ਤੇਰੇ ਪੈਰਾਂ 'ਚ ਪੁੱਗੇ ਸਫ਼ਰ ਦੀ ਮਹਿੰਦੀ ਲਗਾਂ, ਆ ਤੇਰੇ ਨੈਣਾਂ ਨੂੰ ਮਿੱਠੇ ਸੁਪਨਿਆਂ ਦੀ ਪਿਉਂਦ ਲਾਂ। ਹੈ ਤੂੰ ਆਈ ਮੇਰੇ ਘਰਾਂ। ਵਰਤ ਰੱਖੇਗੀ ਨਿਰਾਹਾਰੀ ਮੇਰੀਆਂ ਪੀੜਾਂ ਦੀ ਮਾਂ, ਆਉਣਗੇ ਖੁਸ਼ੀਆਂ ਦੇ ਖਤ ਅੱਜ ਮੇਰਿਆਂ ਗੀਤਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ। ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ। ਆਲ੍ਹਣਾ ਮੇਰੇ ਦਿਲ 'ਚ ਖੁਸ਼ੀਆਂ ਪਾਣ ਦੀ ਕੀਤੀ ਹੈ ਹਾਂ, ਤੇਰੇ ਨਾਂ 'ਤੇ ਪੈ ਗਏ ਨੇ ਮੇਰੀਆਂ ਰਾਹਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਆਉਣ ਦੇ ਹੋਠਾਂ 'ਤੇ ਅੱਜ ਹੈ ਮਹਿਕ ਨੇ ਪਾਈ ਸਰਾਂ, ਟੁਰਦਾ ਟੁਰਦਾ ਰੁਕ ਗਿਆ ਹੈ ਵੇਖ ਕੇ ਤੈਨੂੰ ਸਮਾਂ। ਹੈ ਤੂੰ ਆਈ ਮੇਰੇ ਘਰਾਂ। ਲੈ ਲਈ ਕਲੀਆਂ ਨੇ ਭੌਰਾਂ ਨਾਲ ਅੱਜ ਚੌਥੀ ਹੈ ਲਾਂ, ਤੇਰੀ ਹਰ ਇੱਕ ਪੈੜ 'ਤੇ ਹੈ ਤਿਤਲੀਆਂ ਰੱਖੀ ਜ਼ਬਾਂ। ਹੈ ਤੂੰ ਆਈ ਮੇਰੇ ਘਰਾਂ। ਆ ਤੇਰੇ ਪੈਰਾਂ 'ਚ ਪੁੱਗੇ ਸਫ਼ਰ ਦੀ ਮਹਿੰਦੀ ਲਗਾਂ, ਆ ਤੇਰੇ ਨੈਣਾਂ ਨੂੰ ਮਿੱਠੇ ਸੁਪਨਿਆਂ ਦੀ ਪਿਉਂਦ ਲਾਂ। ਹੈ ਤੂੰ ਆਈ ਮੇਰੇ ਘਰਾਂ। ਵਰਤ ਰੱਖੇਗੀ ਨਿਰਾਹਾਰੀ ਮੇਰੀਆਂ ਪੀੜਾਂ ਦੀ ਮਾਂ, ਆਉਣਗੇ ਖੁਸ਼ੀਆਂ ਦੇ ਖਤ ਅੱਜ ਮੇਰਿਆਂ ਗੀਤਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ। ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ। ਆਲ੍ਹਣਾ ਮੇਰੇ ਦਿਲ 'ਚ ਖੁਸ਼ੀਆਂ ਪਾਣ ਦੀ ਕੀਤੀ ਹੈ ਹਾਂ, ਤੇਰੇ ਨਾਂ 'ਤੇ ਪੈ ਗਏ ਨੇ ਮੇਰੀਆਂ ਰਾਹਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਆਉਣ ਦੇ ਹੋਠਾਂ 'ਤੇ ਅੱਜ ਹੈ ਮਹਿਕ ਨੇ ਪਾਈ ਸਰਾਂ, ਟੁਰਦਾ ਟੁਰਦਾ ਰੁਕ ਗਿਆ ਹੈ ਵੇਖ ਕੇ ਤੈਨੂੰ ਸਮਾਂ। ਹੈ ਤੂੰ ਆਈ ਮੇਰੇ ਘਰਾਂ। ਲੈ ਲਈ ਕਲੀਆਂ ਨੇ ਭੌਰਾਂ ਨਾਲ ਅੱਜ ਚੌਥੀ ਹੈ ਲਾਂ, ਤੇਰੀ ਹਰ ਇੱਕ ਪੈੜ 'ਤੇ ਹੈ ਤਿਤਲੀਆਂ ਰੱਖੀ ਜ਼ਬਾਂ। ਹੈ ਤੂੰ ਆਈ ਮੇਰੇ ਘਰਾਂ। ਆ ਤੇਰੇ ਪੈਰਾਂ 'ਚ ਪੁੱਗੇ ਸਫ਼ਰ ਦੀ ਮਹਿੰਦੀ ਲਗਾਂ, ਆ ਤੇਰੇ ਨੈਣਾਂ ਨੂੰ ਮਿੱਠੇ ਸੁਪਨਿਆਂ ਦੀ ਪਿਉਂਦ ਲਾਂ। ਹੈ ਤੂੰ ਆਈ ਮੇਰੇ ਘਰਾਂ। ਵਰਤ ਰੱਖੇਗੀ ਨਿਰਾਹਾਰੀ ਮੇਰੀਆਂ ਪੀੜਾਂ ਦੀ ਮਾਂ, ਆਉਣਗੇ ਖੁਸ਼ੀਆਂ ਦੇ ਖਤ ਅੱਜ ਮੇਰਿਆਂ ਗੀਤਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ।
ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ। ਆਲ੍ਹਣਾ ਮੇਰੇ ਦਿਲ 'ਚ ਖੁਸ਼ੀਆਂ ਪਾਣ ਦੀ ਕੀਤੀ ਹੈ ਹਾਂ, ਤੇਰੇ ਨਾਂ 'ਤੇ ਪੈ ਗਏ ਨੇ ਮੇਰੀਆਂ ਰਾਹਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਪੌਣ ਦੇ ਹੋਠਾਂ 'ਤੇ ਅੱਜ ਹੈ ਮਹਿਕ ਨੇ ਪਾਈ ਸਰਾਂ, ਟੁਰਦਾ ਟੁਰਦਾ ਰੁਕ ਗਿਆ ਹੈ ਵੇਖ ਕੇ ਤੈਨੂੰ ਸਮਾਂ। ਹੈ ਤੂੰ ਆਈ ਮੇਰੇ ਘਰਾਂ। ਲੈ ਲਈ ਕਲੀਆਂ ਨੇ ਭੌਰਾਂ ਨਾਲ ਅੱਜ ਚੌਥੀ ਹੈ ਲਾਂ, ਤੇਰੀ ਹਰ ਇੱਕ ਪੈੜ 'ਤੇ ਹੈ ਤਿਤਲੀਆਂ ਰੱਖੀ ਜ਼ਬਾਂ। ਹੈ ਤੂੰ ਆਈ ਮੇਰੇ ਘਰਾਂ। ਆ ਤੇਰੇ ਪੈਰਾਂ 'ਚ ਪੁੱਗੇ ਸਫ਼ਰ ਦੀ ਮਹਿੰਦੀ ਲਗਾਂ, ਆ ਤੇਰੇ ਨੈਣਾਂ ਨੂੰ ਮਿੱਠੇ ਸੁਪਨਿਆਂ ਦੀ ਪਿਉਂਦ ਲਾਂ। ਹੈ ਤੂੰ ਆਈ ਮੇਰੇ ਘਰਾਂ। ਵਰਤ ਰੱਖੇਗੀ ਨਿਰਾਹਾਰੀ ਮੇਰੀਆਂ ਪੀੜਾਂ ਦੀ ਮਾਂ, ਆਉਣਗੇ ਖੁਸ਼ੀਆਂ ਦੇ ਖਤ ਅੱਜ ਮੇਰਿਆਂ ਗੀਤਾਂ ਦੇ ਨਾਂ। ਹੈ ਤੂੰ ਆਈ ਮੇਰੇ ਘਰਾਂ। ਹੋਰ ਗੂੜ੍ਹੀ ਹੋ ਗਈ ਹੈ ਮੇਰਿਆਂ ਬੋਹੜਾਂ ਦੀ ਛਾਂ, ਖਾ ਰਹੇ ਨੇ ਚੂਰੀਆਂ ਅੱਜ ਮੇਰਿਆਂ ਮਹਿਲਾਂ ਦੇ ਕਾਂ। ਹੈ ਤੂੰ ਆਈ ਮੇਰੇ ਘਰਾਂ।